ਅੱਜ ਦੇਸ਼ ਭਰ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ ਸੀ ਤੇ ਕਿਸਾਨਾਂ ਦੇ ਵੱਲੋਂ ਆਪਣੇ ਟਰੈਕਟਰ ਸ਼ਿੰਗਾਰ ਕੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਮਾਰਚ ਕੱਢਿਆ ਗਿਆ। ਉੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਲਈ ਬਣਾਏ ਗਏ ਕਾਲੇ ਕਾਨੂੰਨਾਂ ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਸਰਕਾਰਾਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਸ਼ੁਰੂ ਤੋਂ ਹੀ ਮਤਰੇਇਆਂ ਵਾਲਾ ਵਿਹਾਰ ਕਰਦੀ ਹੈ ਤੇ ਆਜ਼ਾਦੀ ਨੂੰ ਤਾਂ 78ਵਾਂ ਸਾਲ ਹੋ ਗਏ ਨੇ, ਪਰ ਹਾਲੇ ਵੀ ਆਜ਼ਾਦ ਨਹੀਂ ਆ। ਕਿਸਾਨ ਆਗੂਆਂ ਦੇ ਵੱਲੋਂ ਕਾਲੇ ਕਾਨੂੰਨ ਦੀਆਂ ਕਾਪੀਆਂ ਵੀ ਸਾਰੀਆਂ ਜਾਲੀਆਂ ਗਈਆਂ ਤੇ ਰੋਸ ਮੁਜ਼ਾਹਰਾ ਕੀਤਾ ਗਿਆ। ਕਿਸਾਨਾਂ ਵੱਲੋਂ ਵੱਖ-ਵੱਖ ਮੰਗਾਂ ਲੈ ਕੇ ਟਰੈਕਟਰ ਰੋਸ ਮਾਰਚ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮੇਰਾ ਨਾਮ ਹਰਸਲਿੰਦਰ ਸਿੰਘ, ਦੁਆਬਾ ਕਿਸਾਨ ਵੈਲਫੇਅਰ ਕਮੇਟੀ ਪੰਜਾਬ ਪ੍ਰਧਾਨ।
ਇੱਕ ਵਾਰ ਫੇਰ ਕਿਸਾਨ ਜਿਹੜੇ ਸੜਕਾਂ ਤੇ ਨੇ, ਆਜ਼ਾਦੀ ਦਾ ਦਿਹਾੜਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਆਜ਼ਾਦੀ ਤਾਂ ਮੰਤਰੀਆਂ ਲਈ, ਸਰਕਾਰਾਂ ਲਈ ਰਹਿ ਗਈ ਆ, ਪਬਲਿਕ ਲਈ ਤਾਂ ਕੋਈ ਆਜ਼ਾਦੀ ਹੈ ਹੀ ਨਹੀਂ। ਜਿਹੜੇ ਵੀ ਕਾਨੂੰਨ ਆਉਂਦੇ ਆ ਔਰ ਸਿਰੇ ਦੇ ਮੰਨ ਲਓ ਕਿ ਜਿਹੜੇ ਆ ਪਬਲਿਕ ਲਈ ਘਾਤੀ ਆਉਂਦੇ ਆ।
ਦਿੱਲੀ ਦੀ ਬਰੂਹਾਂ ਤੇ ਵੀ ਬੈਠੇ ਕਿਸਾਨਾਂ ਨੇ, ਕਈ ਸ਼ਹੀਦ ਵੀ ਹੋਏ।
ਦੇਖੋ, 13 ਫਰਵਰੀ ਤੇ ਜਦੋਂ ਧਰਨਾ ਲਾਇਆ, ਕਿੰਨਾ ਇਹ ਨਹੀਂ ਮਤਲਬ ਮੂਹਰੇ ਗੋਲੀਆਂ ਚਲਾਈਆਂ, ਸਾਡੇ ਨੌਜਵਾਨ ਫੱਟੜ ਹੋ ਗਏ ਔਰ ਚੌਂ ਪੰਜਾਂ ਮੁੰਡਿਆਂ ਦੀਆਂ ਅੱਖਾਂ ਚਲੇ ਗਈਆਂ, ਨੇਤਰਹੀਣ ਹੋ ਗਏ ਔਰ ਇੱਕ ਮੁੰਡਾ ਆਪਣਾ ਨੌਜਵਾਨ ਸ਼ਹੀਦ ਵੀ ਹੋਇਆ। ਔਰ ਉਸ ਤੋਂ ਪਹਿਲਾਂ ਲਖੀਮਪੁਰ ਖੀਰੀ ਲਾਈਏ, ਉੱਥੇ ਵੀ ਮੰਤਰੀ ਦੇ ਬੇਟੇ ਨੇ ਗੱਡੀਆਂ ਚੜ੍ਹਾ ਕੇ ਮਤਲਬ ਕਿ ਗੱਡੀ ਥੱਲੇ ਦਰੜ ਦਿੱਤੇ ਔਰ ਸਾਡਾ ਇੱਕ ਨੌਜਵਾਨ ਮੀਡੀਆ ਦਾ ਕਰਮਚਾਰੀ, ਉਹ ਵੀ ਮੇਰਾ ਸਾਡਾ ਭਰਾ, ਉਹ ਵੀ ਮਤਲਬ ਕਿ ਵਿੱਚ ਸ਼ਹੀਦ ਹੋਇਆ। ਔਰ ਇਸ ਕਰਕੇ ਇਹ ਜਿਹੜੀ ਸਰਕਾਰ ਆ, ਬਹੁਤ ਜ਼ਿਆਦਾ ਧੱਕਾ ਕਰ ਰਹੀ ਆ ਕਿਸਾਨਾਂ ਨਾਲ, ਨੌਜਵਾਨਾਂ ਨਾਲ। ਦੇਖੋ, ਪਹਿਲਾਂ ਤੁਸੀਂ ਦੇਖਦੇ ਹੋ ਕਿ ਜਿਹੜੇ ਕਬੱਡੀ ਦੇ ਖਿਡਾਰੀ ਆ ਜਾਂ ਬਾਕਸਿੰਗ ਦੇ ਪਲੇਅਰ ਆ, ਜਿਹੜੇ ਹਰਿਆਣੇ ਦੇ, ਮੰਨ ਲਓ ਕਿੰਨਾ ਉਹਨੇ ਪ੍ਰੋਟੈਸਟ ਕੀਤਾ ਔਰ ਉਹਨਾਂ ਨੇ, ਜਿਨ੍ਹਾਂ ਨੇ ਆਪਣੇ ਦੇਸ਼ ਦਾ ਨਾਂ ਉੱਚਾ ਕਰਨਾ, ਔਰ ਉਹਨਾਂ ਦੀ ਵੀ ਪਰਵਾਹ ਨਾ ਕਰਦਿਆਂ ਹੋਇਆਂ ਇਹਨਾਂ ਨੇ ਉਹਨਾਂ ਨੂੰ ਵੀ ਕਿੱਦਾਂ ਰੋਲਿਆ, ਲਾਠੀ ਚਾਰਜ ਕੀਤਾ ਉਹਨਾਂ ਤੇ, ਕਿੰਨਾ ਧੱਕਾ ਕੀਤਾ ਹਰ ਬੰਨੇ। ਪਤਾ ਨਹੀਂ ਸਰਕਾਰ ਆਪਣੀ ਸੱਤਾ ਦਾ ਜ਼ਿਆਦਾ ਜ਼ੋਰ ਦਿਖਾ ਰਹੀ ਆ ਤੇ ਇਸ ਕਰਕੇ ਨੁਕਸਾਨ ਕਰ।
ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਕਿਸਾਨਾਂ ਨਾਲ ਵਿਤਕਰਾ, ਦੂਜੇ ਪਾਸੇ ਕਹਿ ਕੇ ਉਠਾਉਣਾ ਧਰਨੇ ਤੋਂ, ਕਿਸ ਤਰ੍ਹਾਂ ਦੇਖਦੇ ਹੋ ਇਸ ਤੇ?
ਦੇਖੋ, ਜਿਹੜਾ ਹਾਈ ਕੋਰਟ ਦਾ ਬਿਆਨ ਹੈ ਉਹ ਤਾਂ ਇਹ ਆ ਵੀ ਉਹਨਾਂ ਨੂੰ ਅੱਗੇ ਜਗ੍ਹਾ ਦਿੱਤੀ ਜਾਵੇ ਤੇ ਇਹਨਾਂ ਨੂੰ ਦਿੱਲੀ ਭੇਜਿਆ ਜਾਵੇ ਤੇ ਰਸਤੇ ਜਿਹੜੇ ਸਾਫ਼ ਕੀਤੇ ਜਾਣ। ਬਿਲਕੁਲ ਅਸੀਂ ਇਸ ਗੱਲ ਨੂੰ ਕਹਿੰਦੇ ਆ ਵੀ ਠੀਕ ਹੈ, ਸਾਨੂੰ ਅੱਗੇ ਜਗ੍ਹਾ ਦਿੱਤੀ ਜਾਵੇ ਤੇ ਸਾਡੇ ਜਿਹੜੇ ਰਸਤੇ ਆ ਉਹ ਸਾਫ਼ ਕੀਤੇ ਜਾਣ। ਸਾਨੂੰ ਅੱਗੇ ਜਾਣ ਤੋਂ ਰੋਕਿਆ ਗਿਆ, ਨਾ ਰੋਕਿਆ ਜਾਵੇ।
ਕੀ ਸੁਨੇਹਾ ਦੇਣਾ ਆਜ਼ਾਦੀ ਦਿਹਾੜੇ ਸਰਕਾਰ ਨੂੰ, ਕੀ ਮੰਗ ਹੈ ਤੁਹਾਡੀ?
ਅਸੀਂ ਸਰਕਾਰ ਨੂੰ ਇਹੀ ਮੰਗਾਂ ਕਰਦੇ ਹਾਂ ਵੀ ਜਿਹੜਾ ਪਬਲਿਕ ਨੂੰ ਦੇਖ ਕੇ ਮੱਦੇ ਹੋਏ ਫੇਰ ਮਤਲਬ ਕਿ ਇੱਕ ਇਹੋ ਜਿਹੇ ਕਾਨੂੰਨ ਬਣਾਉਣੇ ਚਾਹੀਦੇ ਆ ਔਰ ਇਹੋ ਜਿਹੇ ਕਾਨੂੰਨ ਨਾ ਬਣਾਉਣ ਕਿ ਜਿਹਦੇ ਵਿੱਚ ਪਬਲਿਕ ਜਿਹੜੀ ਆ ਇੰਨੀ ਪਰੇਸ਼ਾਨ ਹੋ ਜਾਏ ਜਿਹੜੀ ਆਪਣੀ ਆਵਾਜ਼ ਵੀ ਉਠਾ ਨਾ ਸਕੇ ਔਰ ਉਹਦੇ ਵਿੱਚ ਸਰਕਾਰ ਨੂੰ ਵੀ ਕੀ ਸਮਝ ਲੱਗੂਗੀ ਕਿ ਪਬਲਿਕ ਦੀ ਕੀ ਡਿਮਾਂਡ ਹੈ, ਕੀ ਨਹੀਂ। ਜੇ ਇਸ ਤਰ੍ਹਾਂ ਦਬਾਉਂਦੇ ਰਹਿਣਗੇ ਤਾਂ ਬਹੁਤ ਬਹੁਤ ਮਾੜਾ ਸਮਾਂ, ਬਹੁਤ ਔਖਾ ਹੋ ਜਾਊਗਾ, ਬਹੁਤ ਮੁਸ਼ਕਲ ਹੋ ਜਾਊਗਾ। ਧੰਨਵਾਦ।
ਮੈਂ ਅਮਨਦੀਪ ਸਿੰਘ ਲੰਬੜਦਾਰ, ਸਾਬਕਾ ਸਰਪੰਚ ਪਿੰਡ ਸਲਾਲਾ।
ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੇ ਪੂਰੀ ਦੇਸ਼ ਭਰ ਵਿੱਚ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ?
ਹਾਂਜੀ ਹਾਂਜੀ।
ਤੇ ਤੁਹਾਡੇ ਟਰੈਕਟਰ ਮਾਰਚ, ਕੀ ਮੰਗਾਂ ਜਿਹੜੀਆਂ ਅਧੂਰੀਆਂ ਰਹਿ ਗਈਆਂ ਤੇ
ਦੇਖੋ, ਇੱਕ ਸਰਕਾਰ ਦਾ ਜੋ ਧੱਕੇਸ਼ਾਹੀ ਵਾਲੇ ਕਾਨੂੰਨ ਆ, ਗੁੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਇੱਕ ਜਰੀਆ ਆ। ਸਾਡਾ ਕਿਸੇ ਜਨਤਾ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਕਿਸੇ ਨਾਲ ਨਹੀਂ, ਸਰਕਾਰ ਵੱਲ ਵੀ ਨਹੀਂ ਹੈ, ਪਰ ਜੋ ਕਿਸਾਨੀ ਦੇ ਹੱਕ ਵਿੱਚ ਇੱਕ ਆਵਾਜ਼ ਬੁਲੰਦ ਕਰਨ ਦਾ ਅੱਜ ਦਾ ਰੋਸ ਮਾਰਚ ਹੈ।
ਇਹ ਕੀ ਲੱਗਦਾ ਹੈ, ਪਬਲਿਕ ਦੇ ਲੋਕਤੰਤਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਲੋਕਤੰਤਰ ਤਾਂ ਸਾਰੇ ਵਿਸ਼ਵਾਸ ਕਰਦੇ ਆ, ਲੋਕਤੰਤਰ ਨੂੰ ਕੋਈ ਨਾ ਕੋਈ ਤੋੜਨਾ ਚਾਹੁੰਦਾ, ਕੋਈ ਗੱਲ ਨਹੀਂ ਇਦਾਂ ਦੀ। ਇੱਕ ਸਿਰਫ ਇਹ ਇਕੱਠ ਕਰਕੇ ਕਿਸਾਨਾਂ ਦਾ ਇਕਜੁੱਟਤਾ ਦਾ ਪ੍ਰਦਰਸ਼ਨ ਆ, ਇੱਕ ਸਰਕਾਰ ਦੇ ਕੰਨਾਂ ਤੱਕ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਆਵਾਜ਼ ਪਹੁੰਚਾਉਣ ਦਾ।
ਮੰਗਾਂ ਦੀ ਗੱਲ ਕਰੀਏ, ਕੀ ਮੰਗਾਂ ਇੱਕ ਵਾਰ ਫੇਰ?
ਦੇਖੋ, ਮੰਗਾਂ ਤਾਂ ਸਾਰੀਆਂ, ਸਾਰੀ ਕਿਸਾਨੀ ਭਲੀ ਭਾਂਤ ਜਾਣੂ ਆ। ਮੰਗਾਂ ਦੇ ਹੱਕ 'ਚ ਕਿੰਨਾ ਚਿਰ ਉੱਥੇ ਬੈਠੇ ਰਹੇ, ਦਿੱਲੀ ਬੈਠੇ ਰਹੇ, ਹੁਣ ਸ਼ੰਭੂ ਬਾਰਡਰ ਤੇ ਵੀ ਬੈਠੇ ਆ। ਇੱਕ ਬਲਾਕ ਵਾਈਜ਼ ਜਾਂ ਜ਼ਿਲ੍ਹਾ ਵਾਈਜ਼ ਇੱਕ ਅੱਜ ਦਾ ਜਿਹੜਾ ਉਪਰਾਲਾ ਆ, ਇਹ ਕਾਨੂੰਨ ਤਾਂ ਜਿਹੜੇ ਵਿਰੋਧੀ ਆ, ਕਿਸਾਨ ਦੇ ਵਿਰੋਧ ਵਿੱਚ ਹੈਗੇ ਆ, ਕਿਸਾਨਾਂ ਦੇ ਹੱਕ 'ਚ ਨਹੀਂ ਗਏ, ਉਹਨਾਂ ਤੋਂ ਰੱਦ ਕਰਨਾ ਚਾਹੀਦਾ। ਸਰਕਾਰ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ ਸਾਡੀਆਂ ਸਾਰੀਆਂ, ਜਿਹੜੀਆਂ ਜਾਇਜ਼ ਮੰਗਾਂ ਸਾਰੀਆਂ ਮੰਨਣੀਆਂ ਚਾਹੀਦੀਆਂ।
ਇਹ ਟਰੈਕਟਰ ਮਾਰਚ ਜਿਹੜਾ ਕਿੱਥੇ ਕਿੱਥੇ ਕੱਢਿਆ ਜਾਏਗਾ?
ਇਹ ਕਿਸ਼ਨਗੜ੍ਹ ਤੋਂ ਤਹਿਸੀਲ ਆਪਣੇ ਭੋਗਪੁਰ ਤੱਕ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ, ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ, ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ।
ਆਜ਼ਾਦੀ ਦਿਹਾੜੇ ਤੇ ਕੀ ਸੁਨੇਹਾ ਦੇਣਾ ਹੈ ਸਰਕਾਰ ਨੂੰ, ਸੈਂਟਰ ਨੂੰ?
ਦੇਖੋ, ਆਜ਼ਾਦੀ ਦਿਹਾੜੇ ਤੇ ਅਸੀਂ ਇਹ ਸੋਚਦੇ ਵੀ ਇਹਨਾਂ ਨੂੰ ਵੀ ਆਜ਼ਾਦ ਕੀਤਾ ਜਾਵੇ, ਕਿਸਾਨਾਂ ਨੂੰ, ਜੋ ਕਾਰਪੋਰੇਟਾਂ ਦੇ ਹੌਲੀ ਹੌਲੀ ਗੁਲਾਮ ਬਣਾਇਆ ਜਾ ਰਿਹਾ। ਕਿਸਾਨ ਵੀ ਆਜ਼ਾਦੀ ਚਾਹੁੰਦੇ ਆ,
ਕਰਜ਼ਾ ਮਾਫ ਕੀਤਾ ਜਾਵੇ ਸਾਰਾ।
ਸਾਰੇ ਮੁਲਕ ਦਾ ਢਿੱਡ ਭਰਦੇ ਆ ਫਸਲਾਂ ਉਗਾ ਕੇ, ਦੇਰ ਸਵੇਰ ਰਾਤੇ ਬਰਾਤੇ ਸਾਰੀ ਫਸਲ ਮਿਹਨਤ ਨਾਲ ਪਾਲਦੇ ਆ, ਮੁੜ ਕੇ ਸਹੀ ਮੁੱਲ ਨਾ ਮਿਲੇ, ਵਾਜਬ ਮੁੱਲ ਨਾ ਮਿਲੇ, ਫਿਰ ਰੋਸ ਤਾਂ ਹੈਗਾ ਹੀ ਆ ਜੀ।
ਮਨਪ੍ਰੀਤ ਸਿੰਘ ਬਾਠ ਹੈ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਇਹ ਪੂਰਾ ਦੇਸ਼ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ, ਕਿਸਾਨ ਸੜਕਾਂ ਤੇ ਨੇ।
ਭਾਜੀ, ਸਰਕਾਰ ਨੇ ਕਿਸਾਨਾਂ ਨੂੰ ਰੋਲਣ ਦੀ ਪੂਰੀ ਜਦੋਜਹਿਦ ਲਾਈ ਹੋਈ ਹੈ ਜੀ। ਕਿਸਾਨਾਂ ਦੇ ਜਿਹੜੇ ਐਮਐਸਪੀ ਕਾਨੂੰਨ ਨੇ, ਉਹਨੂੰ ਸਰਕਾਰ ਲਾਗੂ ਨਹੀਂ ਕਰਵਾ ਰਹੀ। ਅਸੀਂ ਆਪਣੇ ਸੰਘਰਸ਼ ਨੂੰ ਜਿੰਨਾ ਜ਼ੋਰ ਦੀ ਹੋ ਸਕੇ ਉਨਾ ਜ਼ੋਰ ਦੀ ਹੁੰਗਾਰਾ ਦੇ ਰਹੇ ਹਾਂ ਕਿ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚੇ ਤੇ ਸਰਕਾਰ ਐਮਐਸਪੀ ਕਾਨੂੰਨ ਲਾਗੂ ਕਰੇ। ਉਸ ਤੋਂ ਇਲਾਵਾ ਜਿਹੜੇ ਤਿੰਨ ਨਵੇਂ ਖੇਤੀ ਕਾਨੂੰਨ, ਕਾਲੇ ਕਾਨੂੰਨ ਲੈ ਕੇ ਆਈ ਹੈ, ਜਿਨ੍ਹਾਂ ਵਿੱਚ ਉਹਨੇ ਐਸਡੀਐਮ ਤੇ ਡੀਐਸਪੀ ਨੂੰ 144 ਦੀ ਪਾਵਰ ਦੇ ਦਿੱਤੀ ਆ, ਉਹ ਕਾਨੂੰਨ ਵੀ ਰੱਦ ਕਰੇ। ਜੋ ਕਾਨੂੰਨ ਨਹੀਂ ਲਾਗੂ ਹੁੰਦੇ ਤੇ ਕੋਈ ਵੀ ਆਪਣਾ ਪ੍ਰੋਟੈਸਟ ਨਹੀਂ ਕਰ ਸਕੇਗਾ, ਆਪਣੇ ਹੱਕ ਦੀ ਆਵਾਜ਼ ਨਹੀਂ ਉਠਾ ਸਕੇਗਾ। ਅਸੀਂ ਤਾਂ ਆਪਣੇ ਬੱਚੇ ਵੀ ਨਾਲ ਲੈ ਕੇ ਆਏ ਹਾਂ, ਸਾਡੇ ਬੱਚੇ ਵੀ ਇਸ ਵਿੱਚ ਹਿੱਸਾ ਪਾ ਰਹੇ ਨੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਦਿੱਲੀ ਦੀ ਬਰੂਹਾਂ ਤੇ ਆਪਣਾ ਪਰਿਵਾਰ ਲੈ ਕੇ, ਅੱਜ ਵੀ ਤੁਸੀਂ ਆਪਣੇ ਪਰਿਵਾਰ ਲੈ ਕੇ, ਬੱਚੇ ਲੈ ਕੇ ਛੋਟੇ ਛੋਟੇ ਸੜਕਾਂ ਤੇ ਆਓ, ਕਿ ਸਰਕਾਰ ਨੂੰ ਨਹੀਂ ਚਾਹੀਦਾ ਕਿ ਆਜ਼ਾਦੀ ਤੁਹਾਨੂੰ ਵੀ ਆਜ਼ਾਦ ਕੀਤਾ ਜਾਵੇ ਇਸ ਚੀਜ਼ ਤੋਂ?
ਇਹ ਪਹਿਲੂ ਸਰਕਾਰ ਦਾ ਜੀ। ਦੇਖੋ, ਪੰਜਾਬ ਦੀ ਕੌਮ ਸੰਘਰਸ਼ੀਲ ਕੌਮ ਹੈ ਜੀ। ਸਾਡੇ ਬੱਚੇ ਬੱਚੇ ਦੇ ਵਿੱਚ ਸੰਘਰਸ਼ ਕਰਨ ਦਾ ਕੀੜਾ ਹੈਗਾ ਨੇ। ਅਸੀਂ ਆਪਣੇ ਮੰਗਾਂ ਬਣਾਉਣ ਵਾਸਤੇ ਜਿੰਨਾ ਸੰਘਰਸ਼ ਹੁੰਦਾ ਕਰਾਂਗੇ। ਅੱਜ ਸਾਡੇ ਬੱਚੇ ਵੀ ਸੇਮ ਉਸੇ ਖੂਨ ਦੇ ਨੇ। ਪੰਜਾਬ ਦਾ ਖੂਨ ਹੀ ਇੱਦਾਂ ਦਾ ਵਾ ਵੀ ਇਹ ਆਪਣੇ ਸੰਘਰਸ਼ ਨੂੰ ਕਦੀ ਵੀ ਢਿੱਲਾ ਨਹੀਂ ਛੱਡਦੇ ਜੀ।
ਕੀ ਕਾਰਨ ਹੈ ਕਿਸਾਨਾਂ ਨਾਲ ਵਿਤਕਰਾ ਕਰਨ ਦਾ, ਵਿਤਕਰਾ ਕਿਉਂ ਕਰਦੇ?
ਇਹ ਮੋਦੀ ਸਰਕਾਰ ਚੰਗੀ ਤਰ੍ਹਾਂ ਦੱਸ ਸਕਦੀ ਹੈ ਜੀ, ਕਿਉਂਕਿ ਜਦੋਂ ਲਾਸਟ ਟਾਈਮ ਧਰਨਾ ਵਿੱਚ ਮੋਦੀ ਸਰਕਾਰ ਨੇ ਬੰਦ ਕਰਵਾਇਆ ਸੀ ਗੁਰੂ ਨਾਨਕ ਦੇਵ ਗੁਰਪੁਰਬ ਤੇ, ਉਦੋਂ ਸਰਕਾਰ ਕਹਿੰਦੀ ਸੀ ਤੁਹਾਡੇ ਕਾਨੂੰਨ ਮੰਨੇ ਜਾਣਗੇ, ਲੇਕਿਨ ਕੋਈ ਵੀ ਉਸ ਤੋਂ ਬਾਅਦ ਸਰਕਾਰ ਨੇ ਗੱਲ ਨਹੀਂ ਕੀਤੀ। ਹੁਣ ਆ ਲਾਸਟ ਫਰਵਰੀ ਤੋਂ ਵੀ ਸ਼ੰਭੂ ਬੈਰੀਅਰ ਤੇ ਧਰਨਾ ਚੱਲ ਰਿਹਾ ਵਾ। ਹਰਿਆਣਾ ਸਰਕਾਰ ਨੇ ਬੈਰੀਅਰ ਲਾ ਦਿੱਤੇ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਕਾਨੂੰਨ ਨੂੰ ਨਾ ਕੋਈ ਮੀਟਿੰਗ ਚ ਹੋ ਰਹੀ ਹੈ। ਪਤਾ ਨਹੀਂ ਇਹ ਸਰਕਾਰ ਦੱਸ ਸਕਦੀ ਹੈ, ਸਰਕਾਰ ਦਾ ਪਹਿਲੂ ਅਸੀਂ ਨਹੀਂ ਦੱਸ ਸਕਦੇ। ਸਾਡਾ ਪਹਿਲੂ ਹੈ ਸੰਘਰਸ਼ ਕਰਨਾ ਤੇ ਅਸੀਂ ਮਰਦੇ ਦਮ ਤੱਕ ਸੰਘਰਸ਼ ਕਰਦੇ ਰਵਾਂਗੇ ਜੀ।
ਕਿਸਾਨ ਦਾ ਟਰੈਕਟਰ ਮਾਰਚ ਜਿਹੜਾ ਕਿੱਥੋਂ ਕਿੱਥੇ ਨਿਕਲੇਗਾ?
ਇਹ ਜੀ ਜਲੰਧਰ ਤੋਂ ਲੈ ਕੇ ਭੋਗਪੁਰ ਜਾਏਗਾ ਜੀ। ਭੋਗਪੁਰ ਤਹਿਸੀਲ ਦੇ ਵਿੱਚ ਜਾ ਕੇ ਅਸੀਂ ਆਪਣੇ ਰੋਸ ਪ੍ਰਦਰਸ਼ਨ ਕਰਾਂਗੇ। ਇਹ ਪੂਰੇ ਪੰਜਾਬ ਦੇ ਵਿੱਚ ਹੈ, ਇਕੱਲਾ ਜਲੰਧਰ ਵਿੱਚ ਨਹੀਂ। ਸਾਨੂੰ ਸੰਯੁਕਤ ਮੋਰਚਾ ਵੱਲੋਂ ਕਾਲ ਆਈ ਹੈ ਕਿ ਆਪਣੇ ਡੀਸੀ ਆਫਿਸ ਤੇ ਜਿੰਨੀਆਂ ਤਹਿਸੀਲਾਂ ਵਾ ਉਹਨਾਂ ਦੇ ਹੈੱਡ ਆਫਿਸ ਜਾ ਕੇ ਕਿ ਜਿਹੜੇ ਤਿੰਨ ਕਾਨੂੰਨ ਨੇ ਤੇ ਐਮਐਸਪੀ ਦੇ ਖਿਲਾਫ ਹਾਅ ਦਾ ਨਾਅਰਾ ਮਾਰਿਆ ਜਾਵੇ ਤੇ ਅਸੀਂ ਵੀ ਉਸ ਸੰਯੁਕਤ ਮੋਰਚੇ ਦੀ ਕਾਲ ਤੇ ਆਪਣਾ ਹਿੱਸਾ ਪਾਉਣ ਜਾ ਰਹੇ ਹਾਂ ਜੀ।